ਆ ਜਾ ਇੱਧਰ ਘੁੰਮ ਕੇ ਆਉਂਦੇ ਹਾਂ। ਪਹਿਲਾਂ ਅਸੀਂ ਆਏ ਹੋਏ ਸੀ ਅੱਜ ਆਪਣੀ ਭਾਣਜੀ ਦੇ ਪਿੰਡ, ਸਹੁਰੇ ਉਹਦੇ। ਇਹ ਸੀਗਾ ਉਹਨਾਂ ਦਾ ਘਰ। ਇਹ ਸਾਡੀ ਗੱਡੀ, ਇਹ ਹੈਗਾ ਉਹਨਾਂ ਦਾ ਡੰਗਰਾਂ ਵਾਲਾ। ਇੱਧਰ ਕਰਦਾ ਸਾਡਾ ਕਾਕਾ ਸ਼ੂਸ਼ੂ। ਇੱਧਰ ਹੈਗੀ ਇਹਨਾਂ ਦੀ ਟੋਕੇ ਵਾਲੀ ਮਸ਼ੀਨ ਵਗੈਰਾ। ਤਾਂ ਬਹੁਤ ਸੋਹਣੇ ਸੋਹਣੇ ਜਾਨਵਰ। ਲਓ ਜੀ, ਸਾਨੂੰ ਦੇਖ ਕੇ ਤੇ ਸਾਰੇ ਡੰਗਰ ਭੱਜ ਗਏ। ਸਾਨੂੰ ਦੇਖ ਕੇ ਤਾਂ ਡੰਗਰ ਹੀ ਡਰ ਗਏ। ਸੋਹਣੀ ਹੈ ਠੰਡੀ ਠੰਡੀ ਹਵਾ ਨਾ। ਗੱਲ ਹੋ ਗਈ? ਗੱਲ ਹੋ ਗਈ ਤੇਰੇ ਪਾਪਾ ਨਾਲ? ਕੀ ਕਹਿੰਦੇ? ਆ ਜਾ ਨੀਚੇ ਕਰਾਵਾਂ ਫਿਰ ਮੇਰੇ ਨਾਲ। ਆਪਾਂ ਜਾ ਰਹੇ ਹਾਂ ਹੁਣ ਉੱਪਰ, ਤੇ ਉੱਪਰ ਤੁਹਾਨੂੰ ਦਿਖਾਉਂਦੇ ਹਾਂ ਵਿਊ ਇਹਨਾਂ ਦੇ ਪਿੰਡ ਦਾ। ਤੇ ਆ ਬਾਹਰ ਬਾਹਰ ਹੈਗਾ ਇਹਨਾਂ ਦੇ ਪਿੰਡ ਦਾ ਵਿਊ। ਪਿੰਡ ਬਹੁਤ ਸੋਹਣਾ ਲੱਗਾ ਸਾਨੂੰ, ਇੰਨਾ ਪਸੰਦ ਆਇਆ ਪੁੱਛੋ ਨਾ। ਆ ਗਿਆ ਇੱਧਰੋਂ, ਬਹੁਤ ਸੋਹਣਾ ਖੁੱਲਮ ਖੁੱਲਾ ਘਰ ਤੇ ਵਿਊ ਵੀ ਬੜਾ ਸੋਹਣਾ ਕੋਠੀ ਦਾ, ਚਾਰ ਚੁਫੇਰੇ ਇੰਨਾ ਵਧੀਆ। ਇੱਧਰ ਨਾ ਪਿੰਡਾਂ ਦੇ ਵੱਡੇ ਵੱਡੇ ਜਿਹੇ ਘਰ ਨੇ, ਤੇ ਕਿੰਨੇ ਕਿੰਨੇ ਬੂਟੇ ਲੱਗੇ ਨੇ ਇੱਕ ਇੱਕ ਘਰ 'ਚ। ਸਾਰੇ ਘਰ ਦੇ ਵਿੱਚ ਇੱਕ ਇੱਕ ਜਾਮਣ ਦਾ ਬੂਟਾ ਤਾਂ ਪੱਕਾ ਹੀ ਹੈ, ਅਮਰੂਦਾਂ ਦਾ ਤਾਂ ਹੈਗਾ ਹੀ ਹੈਗਾ। ਅੰਦਰ ਦੇਖਦੇ ਹਾਂ, ਅੰਦਰ ਕਹਿੰਦੇ ਬੜਾ ਸੋਹਣਾ ਬਣਾਇਆ ਹੋਇਆ। ਇੱਧਰ ਸਾਡੇ ਬੱਚੇ ਲੱਗੇ ਨੇ ਸ਼ੂਟਿੰਗ ਕਰਨ।
ਨਾ ਗਾ ਪੜ ਜਾਣਗੀਆਂ ਸ਼ਰਟਾਂ ਹੱਥ 'ਚ।
ਮੈਂ ਤਾਂ ਲੱਤਾਂ ਖਾਲੀ ਸਾਰਾ।
ਮਾਸੀ ਰੋਲੀਆਂ ਕੱਢ ਲਈ।
ਮਾਮੀ ਦੀ ਸਾਰੀ ਕੋਲੀ ਇਸ ਚ ਰੱਖ ਦੇ, ਤੂੰ ਬੈਠੀ ਹੈ ਨਾ ਮਾਮੀ।
One.
ਸਾਡਾ ਆਂਟੀ ਦੋ ਘੰਟਾ
ਨਹੀਂ ਜ਼ਿਆਦਾ ਫੱਟੇ ਨੇ।
ਉਹਨਾਂ ਨੂੰ ਬਹੁਤ ਟੇਸਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣਿਆਂ ਦਾ ਸਵਾਗਤ ਹੈ ਮੇਰੇ vlog ਤੇ। ਅਸੀਂ ਆਏ ਹੋਏ ਸੀਗੇ ਬਾਸੀਆਂ ਪਿੰਡ ਤੇ ਬਾਸੀਆਂ ਦਿਖਾਉਂਦੇ ਹਾਂ ਤੁਹਾਨੂੰ ਵਿਊ ਬਹੁਤ ਸੋਹਣਾ ਤੇ ਵੱਡੇ ਵੱਡੇ ਘਰ ਨੇ ਤੇ ਵੱਡੇ ਵੱਡੇ ਲੱਗੇ ਹੋਏ ਨੇ ਸਾਰਿਆਂ ਦੇ ਦਰਖਤ।
ਇਹ
ਇੱਧਰ ਆਉਣਾ ਤਾਂ ਜਿਹੜੀਆਂ ਉਹ ਅੱਜ ਕੱਲ੍ਹ ਟਾਈਲਾਂ ਨਹੀਂ ਚੱਲਦੀਆਂ ਹੁਣ, ਉਹ ਲੋਟ ਜਿਹੜੀਆਂ ਇੱਟਾਂ ਦੀਆਂ, ਸੀਮਿੰਟ ਘੱਟ ਲੱਗਦਾ, ਉਹ ਕੋਠੀ ਬਣੀ ਹੋਈ ਉਸ ਟਾਈਪ ਦੀ। ਹੁਣ ਜਾਂਦੇ ਆਪਾਂ ਨੀਚੇ, ਜਾ ਕੇ ਖਾਂਦੇ ਹਾਂ ਰੋਟੀ ਪਾਣੀ। ਉਹ ਬੈਠਾ ਛੋਟਾ ਜਿਹਾ ਕਾਕਾ ਸਾਡਾ।
ਆ ਗਿਆ ਮੈਂ, ਖੜ ਜਾ ਤੂੰ। ਚੱਲ ਇੱਥੇ ਹੱਥ ਪਾ ਲਾ। ਫੋਨ ਦੇ ਸਕਰੀਨ ਨਾਲ ਘਸਰ ਰਹੀ ਉਹਦੀ।
ਵੀਰੇ, ਚੜ੍ਹ ਤਾਂ ਗਈ ਮੈਂ।
ਇਹ ਤਾਂ ਬੰਦ ਕਰ ਗਈ।